ਜੇਕਰ ਤੁਹਾਡੇ ਵੀ ਘਰ ਦੇ ਬਜ਼ੁਰਗਾਂ ਦੇ ਕੋਲ ATM ਹੈ ਤੇ ਇਹ ਖਬਰ ਉਹਨਾਂ ਨੂੰ ਦਿਖਾ ਦਵੋ, ਸੁਣਾ ਦਵੋ ਅਤੇ ਤੁਸੀਂ ਵੀ ਸੁਣ ਲਵੋ।
ATM card swipe ਕੀਤਾ ਤੇ ਮੇਰੇ ਪਿੱਛੇ ਦੋ ਜਣੇ ਖੜੇ ਸੀਗੇ, ਇੱਕ ਦੂਸਰੇ ATM ਲਾਗੇ, ਇੱਕ ਮੇਰੀ ਬੈਕ ਸਾਈਡ ਤੇ।
ਆ ਵੇਖ ਲਓ, ਜਦੋਂ ਤੁਸੀਂ ATM ਦੇ ਵਿੱਚ ਪੈਸੇ ਕਢਾਉਣ ਜਾਂਦੇ ਹੋ ਤੇ ਠੱਗ ਤੁਹਾਨੂੰ ਕਿਵੇਂ ਠੱਗਦੇ ਨੇ, ਤੁਹਾਨੂੰ ਇਹ ਅੱਧੇ ਘੰਟੇ ਬਾਅਦ ਜਾ ਕੇ ਪਤਾ ਲੱਗਦਾ ਹੈ।
ਟੋਟਲ 48,000 ਰੁਪਏ ਗਿਆ ਹੈ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਠੱਗਾਂ ਦਾ ਗਿਰੋਹ ਇੰਨਾ ਵੱਡਾ ਹੈ ਕਿ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕਿੱਥੋਂ, ਕਿਵੇਂ, ਕਿਸ ਤਰੀਕੇ ਨਾਲ ਠੱਗੀ ਵੱਜ ਗਈ ਹੈ। ਅਜਿਹਾ ਹੀ ਇੱਕ ਬਜ਼ੁਰਗ ਦੇ ਨਾਲ ਹੋਇਆ ਜੋ ATM ਦੇ ਵਿੱਚੋਂ ਪੈਸੇ ਕਢਾਉਣ ਗਏ ਸੀ, ਪਰ ਜੋ ਹੈ ਦੋ ਪਿੱਛੇ ਨੌਜਵਾਨ ਖੜੇ ਸੀ, ਉਹ ਉਸ ਬਜ਼ੁਰਗ ਨੂੰ ਲਗਾਤਾਰ ਵੇਖ ਰਹੇ ਸੀ। ਬਜ਼ੁਰਗ ਦਾ ATM ਉਹਨਾਂ ਨੇ ਕਦੋਂ ਬਦਲ ਦਿੱਤਾ, ਇਹ ਗੱਲ ਬਜ਼ੁਰਗ ਨੂੰ ਵੀ ਨਹੀਂ ਪਤਾ ਲੱਗਾ। ਉਸ ਤੋਂ ਬਾਅਦ ਬਜ਼ੁਰਗ ਨੇ ਆਪਣਾ ATM card ਬਹੁਤ ਵਾਰ ATM ਦੇ ਵਿੱਚ ਪਾਇਆ, ਪਿੰਨ ਲਾਇਆ ਤੇ ATM ਦੇ ਵਿੱਚੋਂ ਪੈਸੇ ਨਹੀਂ ਨਿਕਲੇ ਤੇ ਉਹ ਬਜ਼ੁਰਗ ਨੂੰ ਲੱਗਾ ਕਿ ਸ਼ਾਇਦ ਮੇਰਾ ATM ਖਰਾਬ ਹੋ ਗਿਆ, ਇਸ ਕਰਕੇ ਪੈਸੇ ਨਹੀਂ ਨਿਕਲਦੇ। ਪਰ ਜਦੋਂ ਉਹ ਤਕਰੀਬਨ 20 ਤੋਂ 25 ਮਿੰਟ ਬਾਅਦ ਉਸਨੇ ਆਪਣਾ ਫੋਨ ਦੇਖਿਆ ਤਾਂ ਉਹਦੇ ਵਿੱਚ ਲਗਾਤਾਰ 5 ਟ੍ਰਾਂਜੈਕਸ਼ਨਾਂ ਹੋਈਆਂ ਸੀ, ਜੋ ਕਿ ਤਕਰੀਬਨ 48,000 ਰੁਪਏ ਇਸ ਬਜ਼ੁਰਗ ਦਾ ATM ਦੇ ਵਿੱਚੋਂ ਕੱਢ ਲਿਆ ਗਿਆ ATM ਬਦਲ ਕੇ। ਉਹਨਾਂ ਨੇ ਖੜ ਕੇ ਪਿੰਨ ਵੇਖ ਲਿਆ ਸੀ ਤੇ ATM ਬਦਲਤਾ ਸੀ ਤੇ ਜਿਸ ਕਰਕੇ ਵੱਡਾ ਨੁਕਸਾਨ ਜਿਹੜਾ ਇਸ ਬਜ਼ੁਰਗ ਦਾ ਹੋ ਗਿਆ ਹੈ। ਜੀ ਹਾਂ, ਕੀ ਕੁਝ ਇਹ ਬਜ਼ੁਰਗ ਕਹਿ ਰਿਹਾ ਹੈ, ਕਿਵੇਂ ਆਪਣੀ ਆਪ ਬੀਤੀ ਸੁਣਾ ਰਿਹਾ ਹੈ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਹਾਂ। ਸਾਨੂੰ ਇਹ ਰਿਪੋਰਟ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਭੇਜੀ ਹੈ।
ਸੈਣੀ ਪਿੰਡ ਨੌਸ਼ਹਿਰਾ। ਮੈਂ ਇੱਥੇ ATM ਤੇ ਪੈਸੇ ਕਢਾਉਣ ਵਾਸਤੇ ਆਇਆ ਸੀਗਾ, ਘਰ ਦੀ ਜ਼ਰੂਰਤ ਵਾਸਤੇ ਥੋੜ੍ਹੇ ਜਿਹੇ ਮੈਨੂੰ 5,000 ਰੁਪਏ ਦੀ ਜ਼ਰੂਰਤ ਸੀ। ਮੈਂ ਜਦੋਂ ATM card swipe ਕੀਤਾ ਤੇ ਮੇਰੇ ਪਿੱਛੇ ਦੋ ਜਣੇ ਖੜੇ ਸੀਗੇ, ਇੱਕ ਦੂਸਰੇ ATM ਲਾਗੇ, ਇੱਕ ਮੇਰੀ ਬੈਕ ਸਾਈਡ ਤੇ। ਜਦੋਂ ਮੈਂ ਵਿੱਚ ਕਾਰਡ ਪਾਇਆ ਤਾਂ ਮੈਨੂੰ ਨਹੀਂ ਸਮਝ ਲੱਗੀ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਰੱਖ ਦਿੱਤਾ। ਮੈਂ ਜਦੋਂ ਕਿੰਨਾ ਨੰਬਰ ਆਪਣਾ ਲਾਉਣਾ ਹੈਗਾ, ਜਦੋਂ ਮੈਂ ਨੰਬਰ ਲਾਇਆ ਤਾਂ ਉਹਨਾਂ ਨੇ ਲਿਖਤਾ ਵੀ ਰੋਂਗ ਨੰਬਰ ਆ, ਨਹੀਂ ਕਿੰਨਾ ਦਾ ਵੀ ਨਹੀਂ ਚੱਲਦਾ ਕਾਰਡ ਜਿਹੜਾ। ਮੁੜ ਕੇ ਮੈਂ ਦੁਬਾਰਾ ਫਿਰ ਇੱਕ ਵਾਰ ਲਾ ਕੇ ਵੇਖਿਆ, ਫਿਰ ਇਸੇ ਤਰ੍ਹਾਂ ਹੀ ਉਹ 'ਚ ਲਿਖਿਆ ਆ ਗਿਆ। ਮੈਂ ਫਿਰ ਘਰ ਨੂੰ ਚਲ ਗਿਆ ਵਾਪਸ ਵੀ ਇਹ ਤੇ ਕਿੰਨਾ ਗੱਲ ਬਣਦੀ ਨਹੀਂ ਵੀ ਕਿੰਨਾ ਤੇ ਕੋਈ ਕਾਰਡ 'ਚ ਕੋਈ ਨੁਕਸ ਪੈ ਗਿਆ। ਮੈਂ ਨਵੇਂ ਸ਼ਾਲੇ ਜਾ ਕੇ ਤੇ ਮੈਂ ਕਿਹਾ ਚੱਲ ਮੈਂ ਆਪਣਾ ਫੋਨ 'ਤੇ ਚੈੱਕ ਕਰਾਂ ਭਲਾ। ਜਦੋਂ 20 ਕੁ ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤਾਂ ਫੋਨ ਦੇ ਉੱਤੇ ਜਿਹੜੇ ਨਾ ਟ੍ਰਾਂਜੈਕਸ਼ਨਾਂ ਪੰਜ ਟ੍ਰਾਂਜੈਕਸ਼ਨਾਂ ਹੋ ਕੇ ਤੇ ਕਿੰਨਾ 48,000 ਰੁਪਇਆ ਸਾਰਾ ਦਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਕੱਢਿਆ ਗਿਆ ਸੀਗਾ।
ਇਹ
ਅਤੇ ਉਹ ਕਿੰਨਾ ਵਿੱਚ ਸਿਰਫ ਜੋ ਉੱਪਰਲੇ ਪੈਸੇ 68 69 ਰੁਪਏ ਜਿਹੜੇ ਉਹ ਹੀ ਰਹਿ ਗਏ ਸੀਗੇ।
ਸੇਵਿੰਗ ਅਕਾਊਂਟ ਹੀ ਤੁਹਾਡਾ?
ਹਾਂਜੀ, ਸੇਵਿੰਗ ਅਕਾਊਂਟ, ਪੈਨਸ਼ਨ ਅਕਾਊਂਟ।
ਕੀ ਕਰਦੇ ਹੋ ਤੁਸੀਂ?
ਮੈਂ ਲੈਕਚਰਰ ਰਿਟਾਇਰ ਹੋਇਆ ਵਾ ਤਾਂ ਆਪਣੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਨੰਗਲ ਤੋਂ।
ਉਹ ਕਿੱਦਾਂ ਪਤਾ ਲੱਗਾ ਵੀ ਕਾਰਡ ਚੇਂਜ ਕਰਕੇ ਕੀਤੇ ਉਹਨਾਂ ਨੇ?
ਜਦੋਂ ਕਿੰਨਾ ਮੇਰੇ ਅਸਲ ਕਾਰਡ ਦੇ ਵਿੱਚੋਂ ਕਿੰਨਾ ਜਦੋਂ ਪੈਸੇ ਨਿਕਲਣੇ ਸ਼ੁਰੂ ਹੋਏ ਤਾਂ ਮਤਲਬ ਕਿੰਨਾ ਮੇਰੇ ਨਾਲ ਕਾਰਡ ਵਟਾਇਆ ਗਿਆ, ਤਾਂ ਹੀ ਕਿੰਨਾ ਤਾਂ ਹੋਏ ਆ ਜਿਹੜੇ
ਤੁਸੀਂ ਫਿਰ ਬੈਂਕ ਕੰਪਲੇਂਟ ਕੀਤੀ?
ਬੈਂਕ ਕੰਪਲੇਂਟ ਵੀ ਕੀਤੀ ਸੀ ਇੱਥੇ PNB ਵਿੱਚ, ਇੱਥੇ ਪੁਲ ਤਿਬੜੀ ਕਰ ਦਿੱਤੀ ਸੀ। ਇਹਨਾਂ ਨੇ ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ ATM card ਆ।
ਕਾਰਡ 'ਚ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਗਏ ਉਹ?
ਸਾਰੇ ਪੈਸੇ ਖਾਲੀ ਕਰ ਲਏ, ਸਿਰਫ ਉੱਪਰਲੇ ਰਹਿ ਗਏ ਜਿਹੜੇ 69 ਰੁਪਈਏ।
Police complaint?
Complaint cyber cell Gurdaspur ਕੀਤੀ ਜਾ ਕੇ।
ਕੀ ਕਹਿੰਦੇ ਹੋ?
ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸਟੇਟ ਬੈਂਕ ਤੇ ਤੁਹਾਡਾ ATM ਤੁਹਾਡਾ ਜਿਹੜਾ ਸਟੇਟ ਬੈਂਕ ਦਾ, ਉਹ 'ਤੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਇਹਦੀ CCTV ਦੀ। ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲ ਤਿਬੜੀ ਮਿਲਿਆ ਮੈਡਮ ਨੂੰ, ਤੇ ਉਹ ਮੈਨੂੰ ਕਹਿਣ ਲੱਗੇ ਨਹੀਂ, ਇਹ ਮਤਲਬ ਅਸੀਂ ਨਹੀਂ ਦੇ ਸਕਦੇ ਹੁੰਦੇ, ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਦਾ ਸਾਨੂੰ ਲਿਖ ਕੇ ਭੇਜਣ ਤੇ ਫਿਰ ਅਸੀਂ ਕਢਾ ਕੇ ਦੇਵਾਂਗੇ। ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਆ ਜਿਹੜੀ ਫੁਟੇਜ ਆ, ਉਹ ਤੁਹਾਨੂੰ ਸੱਦ ਕੇ ਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਆ। ਅਸੀਂ ਤੁਹਾਨੂੰ ਨਹੀਂ ਅਸੀਂ ਕੈਮਰੇ ਚੈੱਕ ਕਰਕੇ ਦੇ ਸਕਦੇ, ਅਸੀਂ ਪੁਲਿਸ ਵਾਲਿਆਂ ਨੂੰ ਕਰਨ ਵਾਸਤੇ ਕਹਿ ਸਕਦੇ ਹਾਂ।
ਪੁਲਿਸ ਵਾਲੇ ਕਰਨਗੇ। ਕੀ ਮੰਗ ਕੀ ਕਰਦੇ ਹੋ ਹੁਣ?
ਮੈਨੂੰ ਕਹਿੰਦਾ ਮੰਗ ਮੇਰੀ ਇਹੋ ਵੀ ਇੱਕ ਤਾਂ ਜਿਹੜੇ ਬੰਦੇ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਤੇ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ।